waheguru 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 waheguru.
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇੱਧਰ ਸਾਡੀਆਂ ਧੀਆਂ ਪ੍ਰਸ਼ਾਦਾ ਛਕਾ ਰਹੀਆਂ। ਇੱਧਰ ਸ਼ੈਰਨ, ਸ਼ੌਰਨ ਦਾ ਹੁਣ ਘਰ ਵੀ ਲੱਭ ਗਿਆ ਸ਼ੈਰਨ ਦਾ, ਔਰ ਸ਼ੈਰਨ ਨੂੰ ਹੁਣ ਅਸੀਂ ਨਾਈਜੀਰੀਆ ਭੇਜਣ ਲੱਗੇ ਹਾਂ ਜੀ। ਪੰਜ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਸ਼ੈਰਨ ਹੁਣ ਨਾਈਜੀਰੀਆ ਚਲੀ ਜਾਊਗੀ, ਇਹਦਾ ਵੀਜ਼ਾ ਲੱਗ ਗਿਆ ਬਾਈ। ਤੇ ਬਾਕੀ ਸਾਡੀਆਂ ਬੇਟੀਆਂ ਹਰ ਰੋਜ਼ ਬਾਪੂ ਬਜ਼ੁਰਗ ਸਾਡੇ ਮਾਵਾਂ ਭੈਣਾਂ ਸਾਰੇ ਗੁਰੂ ਕਾ ਲੰਗਰ ਛਕਦੇ ਨੇ, ਪਰ ਐਤਵਾਰ ਵਾਲੇ ਦਿਨ ਸਪੈਸ਼ਲ ਹੁੰਦਾ। ਐਤਵਾਰ ਵਾਲੇ ਦਿਨ ਅਸੀਂ ਸਾਰਿਆਂ ਨੂੰ ਇਕੱਠੇ ਬਿਠਾ ਕੇ ਇੱਕ ਥਾਂ ਤੇ ਪ੍ਰਸ਼ਾਦਾ ਛਕਾਉਂਦੇ ਹਾਂ। ਅਦਰਵਾਈਜ਼ ਜਿਹੜੇ ਜਿਹੜੇ ਫਲੋਰ ਤੇ ਜਿੱਥੇ ਜਿੱਥੇ ਰਹਿੰਦੇ ਆ ਉੱਥੇ ਉੱਥੇ ਛਕਾ ਦਈਦਾ। ਤੇ ਅੱਜ ਐਤਵਾਰ ਵਾਲੇ ਦਿਨ ਸਾਡੀਆਂ ਧੀਆਂ ਨੂੰ ਵੀ ਛੁੱਟੀ ਹੁੰਦੀ ਹੈ ਸਕੂਲਾਂ ਤੋਂ, ਤੇ ਇਹ ਫਿਰ ਆਪ ਨਾਲ ਲੱਗ ਕੇ ਸਾਡੇ ਸੇਵਾ ਕਰਵਾਉਂਦੀਆਂ ਵਾ। ਤੇ ਗੁਰੂ ਸਾਹਿਬ ਕਿਰਪਾ ਕਰਨ ਸਾਡੇ ਇਹਨਾਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਖਸ਼ਣ। ਇਹ ਸਾਡੀ ਫੁਲਵਾੜੀ ਦੇ ਫੁੱਲ ਇਸੇ ਤਰ੍ਹਾਂ ਹੀ ਮਹਿਕਦੇ ਰਹਿਣ। ਇੱਧਰ ਵੀ ਲਤਿਕਾ ਸਾਡੀ ਇੰਚਾਰਜ, ਅੱਜ ਲਤਿਕਾ ਇੰਚਾਰਜ ਬਣ ਕੇ ਖੜੀ ਆ। ਤੇ ਇੱਧਰ ਛੋਟੀਆਂ ਸਾਡੀਆਂ ਧੀਆਂ ਪ੍ਰਸ਼ਾਦਾ ਛਕੀ ਜਾਂਦੀਆਂ ਬੈਠੀਆਂ, ਜਿਹੜੀਆਂ ਆਪ ਨਹੀਂ ਛਕ ਸਕਦੀਆਂ ਉਹਨਾਂ ਨੂੰ ਛਕਾਇਆ ਜਾਂਦਾ ਵਾ। ਜਿਵੇਂ ਉਹ ਬੱਚੀ ਆ ਬਲਾਈਂਡ ਆ, ਉਹਨੂੰ ਦਿਖਾਈ ਨਹੀਂ ਦਿੰਦਾਗਾ। ਇਹ ਵੀ ਬੱਚੀ ਬਲਾਈਂਡ ਆ, ਇਹਨੂੰ ਵੀ ਦਿਖਾਈ ਨਹੀਂ ਦਿੰਦਾਗਾ। ਤੇ ਇੱਧਰ ਦੇਖੋ ਸਾਡੀਆਂ ਕੁੜੀਆਂ। ਸਤਿ ਸ਼੍ਰੀ ਅਕਾਲ ਮਾਂ, ਠੀਕ ਹੋ ਮਾਂ? ਸਿਹਤ ਠੀਕ ਹੈ ਮਾਂ? ਠੀਕ ਹੈ ਮਾਂ, ਠੀਕ। ਸਰਜੀਤ ਕੁਰੇ, ਕੁੜੇ ਸਰਜੀਤ ਕੁਰੇ, ਤਕੜੀਆਂ ਭਾਈ ਹੈ ਸਰਜੀਤ ਕੁਰੇ? ਤਕੜੀਆਂ, ਤਕੜੀ ਚਾਹੀਦੀ ਹੈ ਮੇਰੀ ਮਾਂ ਤਾਂ, ਤਕੜੀ ਚਾਹੀਦੀ ਆ, ਖੁਸ਼ ਚਾਹੀਦੀ ਹੈ ਮੇਰੀ ਬੇਬੇ। ਸਰਜੀਤ ਕੁਰੇ ਖਾ ਲਾ ਰੋਟੀ ਨਹੀਂ ਹਲੇ, ਮਾੜੇ ਜਿਹੇ ਚੌਲ ਖਾ ਲਾ, ਤੈਨੂੰ ਮੈਂ ਖਵਾ ਦੇਣਾ ਚੱਲ। ਹੂੰ, ਸਵਾਦ ਲੱਗੇ ਨੂਣ ਵਾਲੇ ਚੌਲ? ਹੋ waheguru ਜੀ। ਹਾਂਜੀ ਭੈਣੇ, ਮੋਹਣੀ ਭੈਣੇ ਠੀਕ ਆ? ਜਿਉਂਦੀ ਬਾਤ। ਬੇਬੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਗਗਨ ਠੀਕ ਹੈ ਭੈਣੇ? ਸਤਿ ਸ੍ਰੀ ਅਕਾਲ। ਗੱਗੂ ਸਤਿ ਸ੍ਰੀ ਅਕਾਲ ਮਾਂ, ਉਹ ਠੀਕ ਹੋ? ਸਿਰ ਤੇ ਹੱਥ ਰੱਖ ਦੇ ਮਾਂ। ਹੂੰ।
ਹਾਂਜੀ, ਮੰਗਾ।
ਸਤਿ ਸ੍ਰੀ ਅਕਾਲ ਮਾਤਾ ਜੀ, ਮੇਮ ਸਾਹਿਬ, ਬੇਬੇ ਸਤਿ ਸ੍ਰੀ ਅਕਾਲ। ਤਕੜੀਆਂ ਬੇਬੇ? ਏ ਆ ਲੈ ਬੇਬੇ, ਸਿਰ ਤੇ ਹੱਥ ਰੱਖ ਦੇ, ਸਿਰ ਤੇ।
ਮਾਤਾ ਰਾਣੀ ਮਦਦ ਦਿੰਦੇ ਆ ਤੈਨੂੰ।
ਦਸ ਧੰਨਵਾਦ ਮਾਂ, ਬਸ ਮਾਤਾ ਰਾਣੀ ਦੀ ਇਦਾਂ ਹੀ ਕਿਰਪਾ ਬਣੀ ਰਹੇ ਮਾਂ। ਹਾਂਜੀ, ਆਜੋ ਅੱਗੇ।
ਪ੍ਰਸ਼ਾਦਾ।
ਸ਼ਿਮਲਾ ਦੇਵੀ ਬੇਬੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਕੜੀਆਂ? ਜਿਉਂਦੀ ਬਾਤ ਦੀ।
ਤਕੜੀ ਜਿਹੜਾ ਟਾਈਮ ਲੰਘੀ ਜਾ, ਮੈਨੂੰ ਤਾਂ ਅੱਖਾਂ ਦਾ ਬਾਹਲਾ ਫਿਕਰ ਲੱਗਾ।
ਚਲੋ ਵਧੀਆ ਵਧੀਆ। ਅੱਖ ਦੀ ਫਿਕਰ ਨਾ ਕਰ ਤੂੰ, ਅੱਖਾਂ ਦਾ ਮੈਂ ਡਾਕਟਰ ਨੂੰ ਦਿਖਾਤਾ, ਡਾਕਟਰ ਕਹਿੰਦਾ ਦਵਾਈ ਪਾਓ ਦੋ ਟਾਈਮ, ਠੀਕ ਹੋ ਜਾਣਾ। ਦਵਾਈ ਪਾਉਂਦੇ ਹੁੰਦੇ ਆ ਨਹੀਂ ਭਜਨ ਨੂੰ ਤਕੜੀਆਂ?
ਮੈਨੂੰ ਵੀ ਕਿਹਾ ਤੇ ਕਿਹਾ।
ਹਾਂ, ਚੱਲਾਂਗੇ ਚੱਲਾਂਗੇ। ਹੋਰ ਮਾਤਾ ਭਜਨੋਂ ਠੀਕ ਆ? ਦੋ ਭਜਨੋਂ ਇਕੱਠੀਆਂ ਬੈਠੀਆਂ ਅੱਜ ਤਾਂ। ਸ਼ੋਭਾ ਠੀਕ ਹੈ ਭੈਣੇ? ਸਤੀਸ਼ ਮਾਤਾ ਠੀਕ ਹੋ?
ਹਾਂਜੀ।
ਠੀਕ ਹੈ ਮਾਂ, ਠੀਕ। ਸਤਿ ਸ੍ਰੀ ਅਕਾਲ ਬੱਲੀ ਭੈਣੇ, ਠੀਕ ਆ ਤੂੰ?
ਹਾਂਜੀ ਹਾਂਜੀ, ਠੀਕ ਹੂੰ ਮੈਂ।
ਮਾਂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਂ। ਸਤਿ ਸ੍ਰੀ ਅਕਾਲ ਮਾਂ। ਸਤਿ ਸ੍ਰੀ ਸਤਿ ਸ੍ਰੀ ਅਕਾਲ।
ਉਹ ਦੇਖੋ।
ਹਾਂ, ਮੈਂ ਦੇਖ ਲਿਆ ਮਾਂ, ਦੇਖ ਲਿਆ ਮੈਂ। ਮੈਂ ਪ੍ਰੇਮ ਲਤਾ ਨੂੰ ਮਿਲਦਾ, ਤੂੰ ਰੋਟੀ ਖਾ। ਠੀਕ ਆ। ਸਤਿ ਸ੍ਰੀ ਅਕਾਲ ਬੇਟਾ ਪੂਜਾ, ਨਮਸਤੇ। ਹਾਂ ਰਿਹਾਨਾ, ਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਹਾਂ, ਸਲਾਮ ਵਾਲੇਕੁਮ। ਬੇਬੇ ਸਤਿ ਸ੍ਰੀ ਅਕਾਲ।
ਲੰਬਾ ਲਗਮਾ।
ਕਿਵੇਂ ਆ? ਠੀਕ ਆ ਸੰਧਿਆ ਬੇਬੇ? ਬਹੁਤ ਟਾਈਮ ਬਾਅਦ ਮੈਂ ਤੈਨੂੰ ਦੇਖਿਆ ਹੈ ਆਪ ਰੋਟੀ ਖਾਂਦੀ ਨੂੰ। waheguru waheguru waheguru, ਬੜੀ ਕਿਰਪਾ ਹੋ ਗਈ ਗੁਰੂ ਦੀ,
ਬਹੁਤ ਵਧੀਆ ਖਾ ਰਹੀ ਹੈ।
ਬਹੁਤ ਵਧੀਆ ਹੋ ਗਈ ਹੁਣ ਤਾਂ। ਹਾਂ ਕਮਲਜੀਤ ਬੇਬੇ ਸਤਿ ਸ੍ਰੀ ਅਕਾਲ। ਤਕੜੀਆਂ? ਠੀਕ ਹੈ, ਚਲੋ ਜੀ। ਓਏ ਸਕਰੂਪ, ਓਏ ਸਕਰੂਪ ਸਿੰਘ, ਕਿਵੇਂ ਆ? ਸਾਡਾ ਸਕਰੂਪ ਸਿੰਘ ਬੈਠਾ। ਸਤਿ ਸ੍ਰੀ ਅਕਾਲ ਮਾਂ, ਠੀਕ ਠਾਕ ਹੋ? ਧੰਨਵਾਦ। ਸਤਿ ਸ੍ਰੀ ਅਕਾਲ ਮਾਂ। ਕੁੜੇ ਕਮਲਜੀਤ ਤਕੜੀਆਂ? ਠੀਕ ਹੈ ਮਾਂ, ਠੀਕ। ਸਤਿ ਸ੍ਰੀ ਅਕਾਲ ਮਾਂ, ਠੀਕ ਹੈ ਹਰਪਾਲ ਕੁਰੇ? ਠੀਕ ਹੈ ਮਾਂ। ਸਤਿ ਸ੍ਰੀ ਅਕਾਲ ਗੀਤਾ ਭੈਣੇ, ਠੀਕ ਹੈ ਜੋ ਗੀਤਾ ਭੈਣੇ? ਠੀਕ ਹੈ ਮਾਂ। ਸਤਿ ਸ੍ਰੀ ਅਕਾਲ ਮਾਂ, ਸਤਿ ਸ੍ਰੀ ਅਕਾਲ। ਹਾਂ ਸੰਦੀਪ, ਲੈ ਠੀਕ, ਖੁਸ਼। ਸਤਿ ਸ੍ਰੀ ਅਕਾਲ ਭੈਣੇ। ਆਹ ਦੇਖੋ ਸਾਡੀ ਅੰਸ਼ਿਕਾ ਕਿਵੇਂ ਚੌਲ ਖਾਈ ਜਾਂਦੀ ਹੈ। ਲੈ ਏ ਉਹ ਖਾ ਗਈ ਚੌਲਾਂ ਦਾ ਚਮਚਾ ਭਰ ਕੇ। ਆ ਇੱਧਰ ਸਾਡੀ ਸੁਖਮਣੀ ਖਾ ਰਹੀ ਆ ਆਪਣੀ ਮੰਮੀ ਨਾਲ ਬੈਠੀ। ਗੀ- ਰੀਤਾ ਭੈਣੇ ਸਤਿ ਸ੍ਰੀ ਅਕਾਲ। ਏ ਰੀਤਾ ਨਮਸਤੇ, ਠੀਕ ਹੈ? ਨਹੀਂ ਆ ਕੰਜਕਾਂ ਬੈਠੀਆਂ, ਨਹੀਂ ਆ ਕੰਜਕਾਂ ਬੈਠੀਆਂ ਵਾ। ਓਏ।
waheguru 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 waheguru
ਹੂੰ।
waheguru waheguru.